ਸਤਿਨਾਮ ਵਾਹਿਗੁਰੂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਹੈ ਜੀ ਸਾਡਾ ਅੱਜ ਦਾ ਵਲੌਗ। ਅਸੀਂ ਉੱਠੇ ਹਾਂ ਜੀ, ਸਰਗੁਣ ਨੂੰ ਉਠਾ ਰਹੇ ਹਾਂ ਵੀ ਉੱਠੋ ਬੇਟਾ, ਉੱਠ ਕੇ ਚਾਹ ਪੀਓ। ਫਿਰ ਅੱਜ ਅਸੀਂ ਪੀਤੀ ਪਿਆਰੀ ਜਿਹੀ ਚਾਹ ਬਣਾ ਕੇ, ਕਿਉਂਕਿ ਅੱਜ ਸਾਨੂੰ ਛੁੱਟੀ ਸੀਗੀ। ਫਿਰ ਅਸੀਂ ਕੀਤੀਆਂ ਜੀ ਸਫਾਈਆਂ। ਸਾਡੇ ਪਿਆਰੇ ਜਿਹੇ ਪਤੀ ਦੇਵ, ਉਹਨਾਂ ਨੂੰ ਅੱਜ ਅਸੀਂ ਸਫਾਈ ਕਰਨ ਲਗਾਇਆ। ਚੰਗੀ ਤਰ੍ਹਾਂ ਪੱਖਾ ਸਾਫ਼ ਕਰ ਰਿਹਾ। ਫਿਰ ਅਸੀਂ ਕੱਢਿਆ ਸਾਰੇ ਵਿਹੜੇ 'ਚ ਝਾੜੂ, ਸਾਫ਼ ਸਫਾਈਆਂ ਕੀਤੀਆਂ। ਅੱਜ ਸੋਚਿਆ ਛੁੱਟੀ ਹੈ, ਸਾਰਾ ਵਿਹੜਾ ਚੰਗੀ ਤਰ੍ਹਾਂ ਸਾਫ਼ ਕਰ ਦੇਣਾ ਅੱਜ ਅਸੀਂ। ਆਹ ਅਸੀਂ ਲਾਏ ਹੋਏ ਆ ਜੀ ਬੂਟੇ ਵਾਧੂ ਸਾਰੇ ਘਰੇ। ਇਹ ਮੇਰੇ ਸਾਡੇ ਇਸ ਸਾਲ ਵਧੀਆ ਸਾਰੇ ਬੂਟੇ ਬੜੇ ਵਧੀਆ ਹੋਏ। ਪਤੀ ਦੇਵ ਜੀ ਨੇ ਕਾਫੀ ਸਾਰੇ ਬੂਟੇ ਲਿਆ ਕੇ ਲਾਏ ਸੀ। ਚਲੋ ਤੁਹਾਨੂੰ ਅੱਜ ਦਿਖਾਉਣੇ ਆ, ਸਾਡੇ ਬਹੁਤ ਸਾਰੇ ਅੱਜ ਸਾਡੇ ਆੜੂ ਲੱਗੇ ਵੇ ਆ, ਬਹੁਤ ਮਿੱਠੇ ਨੇ, ਪਰ ਸਾਡਾ ਬੂਟਾ ਥੋੜ੍ਹਾ ਜ਼ਿਆਦਾ ਫਲ ਲੱਗਣ ਕਾਰਨ ਥੋੜ੍ਹਾ ਝੁਕ ਗਿਆ। ਤੇ ਸਾਡੇ ਲੂਚੇ ਵੀ ਲੱਗ ਗਏ ਆ ਜੀ, ਇਸ ਵਾਰ ਥੋੜ੍ਹੇ ਜਿਹੇ ਲੱਗੇ ਆ। ਪਾਣੀ ਪੂਣੀ ਤਾਂ ਵਾਧੂ ਪਾਈਦਾ। ਦੋ ਚਾਰ ਲੂਚੇ ਲਾਲ ਵੀ ਹੋ ਗਏ ਜੀ। ਅਗਲੇ ਮੌਸਮ 'ਚ ਕਾਫੀ ਸਾਰੇ ਲੱਗਣਗੇ। ਇਹ ਸਾਡੇ ਘਰ ਦੇ ਵਿੱਚ ਅੰਗੂਰਾਂ ਦੀ ਵੇਲ ਵੀ ਲੱਗੀ ਹੋਈ ਆ, ਉਸ ਦਿਨ ਵੀ ਦਿਖਾਈ ਸੀ ਤੁਹਾਨੂੰ। ਕੋਸ਼ਿਸ਼ ਕੀਤੀ ਆ ਕੁਛ ਰਕਮਾਂ ਦੇ ਬੂਟੇ ਘਰੇ ਲਾਈਏ, ਨਾਲੇ ਤਾਂ ਹਰਿਆਵਲ ਹੋ ਜਾਂਦੀ ਹੈ। ਆਹ ਸਾਡੇ ਨਿੱਕੇ ਜਿਹੇ ਬੂਟੇ ਦੇ ਉੱਪਰ ਚਿੜੀ ਨੇ ਆਲ੍ਹਣਾ ਪਾਇਆ ਹੋਇਆ ਸੀ, ਪਰ ਸਾਡੀ ਚਿੜੀ ਪਤਾ ਨਹੀਂ ਕਿੱਧਰ ਚਲੀ ਗਈ। ਇਹ ਲਾਇਆ ਸੀ ਅਮਰੂਦਾਂ ਦਾ ਬੂਟਾ, ਇਹ ਅਸੀਂ ਆਪਦੇ ਘਰ 'ਚ ਹੀ ਲਾਇਆ। ਸਾਰੇ ਬੂਟਿਆਂ ਨੂੰ ਇਸ ਵਾਰੀ ਥੋੜ੍ਹਾ ਥੋੜ੍ਹਾ ਫਲ ਲੱਗ ਗਿਆ। ਇਹ ਸਾਡੇ ਚੀਕੂ ਹੈ ਜੀ, ਪਰ ਇਹ ਬੂਟਾ ਵੱਡਾ ਨਹੀਂ ਹੁੰਦਾ। ਅਗਰ ਕਿਸੇ ਨੂੰ ਪਤਾ ਹੈ ਕਿ ਇਹ ਚੀਕੂ ਕਿਵੇਂ ਮੋਟੇ ਹੋਣਗੇ ਜਾਂ ਕਿਹੜੀ ਖਾਦ ਪਾਈਦੀ, ਤਾਂ ਜ਼ਰੂਰ ਦੱਸਿਓ। ਫਿਰ ਅਸੀਂ ਸਾਰਾ ਵਿਹੜਾ ਸਾਫ਼ ਕੀਤਾ ਜੀ, ਸਾਰਾ ਵਿਹੜਾ ਧੋਤਾ ਅਸੀਂ ਰਲ ਕੇ। ਅੱਜ ਸਰਗੁਣ ਵੀ ਵਿਹਲਾ ਸੀ। ਹਰ ਐਤਵਾਰ ਇਹਨੂੰ ਵੀ ਪੂਰੇ ਕੰਮ ਕਰਵਾਈਦੇ ਆ, ਕੰਮ 'ਤੇ ਲਾਈਦਾ ਵੀ ਚਲੋ ਕੰਮ ਕਰੋ। ਸੋਹਣੀਆਂ ਸਫਾਈਆਂ ਕੀਤੀਆਂ ਅੱਜ ਸਰਗੁਣ ਕੌਰ ਨੇ। ਸ਼ਰਾਰਤਾਂ ਵੀ ਬਹੁਤ ਕੀਤੀਆਂ, ਕੁੱਟ ਵੀ ਖਾਧੀ।
ਚਲੋ ਜੀ, ਫਿਰ ਇਹਨਾਂ ਨੂੰ ਖਵਾਈ ਸਰਗੁਣ ਜੀ ਨੂੰ ਰੋਟੀ ਅਸੀਂ ਵੀ ਸਰਗੁਣ ਜੀ ਰੋਟੀ ਖਾ ਲਓ। ਨਖਰਿਆਂ ਨਾਲ ਰੋਟੀ ਖਾਂਦੇ ਜਵਾਕ, ਕਦੇ ਕਹਿੰਦੇ ਦਹੀਂ ਨਹੀਂ ਖਾਣਾ, ਲੱਸੀ ਨਹੀਂ ਪੀਣੀ। ਉਹਦੇ ਪਾਪਾ ਜੀ ਨੇ ਅੱਜ ਉਹਨੂੰ ਰੋਟੀ ਖਵਾਈ। ਬਾਕੀ ਛੁੱਟੀ ਵਾਲਾ ਦਿਨ ਸਾਡਾ ਬਹੁਤ ਵਧੀਆ ਲੰਘਦਾ। ਅਸੀਂ ਵੀ ਰੋਟੀ ਖਾਧੀ, ਫਿਰ ਸ਼ਾਮ ਦਾ ਵੇਲਾ ਹੋ ਗਿਆ। ਫਿਰ ਸਰਗੁਣ ਨੂੰ ਲਗਾਇਆ ਸੀ, ਚਲੋ ਪਸ਼ੂਆਂ ਵਾਲੀ ਸਾਈਡ ਜਾ ਕੇ ਉੱਧਰ ਵੀ ਸਾਫ਼ ਸਫਾਈਆਂ ਕਰੋ। ਉਹਦੇ ਪਾਪਾ ਜੀ ਪੱਠੇ ਪਾ ਰਹੇ ਸੀ ਅੱਜ, ਆਪਣੇ ਪੱਠੇ ਪਾਉਣ ਵਾਲਾ ਆਇਆ ਨਹੀਂ। ਫਿਰ ਸੋਚਿਆ ਅੱਜ ਛੁੱਟੀ ਹੈ, ਚਲੋ ਆਪ ਹੀ ਕੰਮ, ਸਾਰਾ ਕੰਮ ਧੰਦਾ ਅੱਜ ਆਪ ਹੀ ਕਰਦੇ ਹਾਂ। ਗਾਈਆਂ ਨੂੰ ਪੱਠੇ ਪਾਏ ਅਸੀਂ ਤਿੰਨਾਂ ਨੇ ਰਲ ਕੇ। ਇੱਥੇ ਸਰਗੁਣ ਜੀ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬੁਲਾ ਰਿਹਾ, ਕਹਿ ਰਹੀ ਹੈ ਕਿ ਮੈਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਡਿੱਗਣ ਲੱਗੀ। ਕਹਿ ਰਹੀ ਹੈ ਕਿ ਅੱਜ ਅਸੀਂ ਕੰਮ ਕਰਨ ਲੱਗੇ ਆ, ਅੱਜ ਮੰਮੀ ਪਾਪਾ ਨੇ ਮੇਰੇ ਤੋਂ ਬਹੁਤ ਕੰਮ ਕਰਵਾਇਆ ਹੈ। ਫਿਰ ਅਸੀਂ ਕੱਢੀਆਂ ਜੀ ਧਾਰਾਂ। ਅੱਜ ਦਾ ਦਿਨ ਘਰੇ ਰਹਿ ਕੇ ਵਧੀਆ ਲੱਗਿਆ ਸਾਨੂੰ। ਤਿੰਨਾਂ ਜਾਣਿਆਂ ਨੇ ਅਸੀਂ ਬਹੁਤ ਇੰਜੋਏ ਵੀ ਕੀਤਾ, ਨਾਲੇ ਅਸੀਂ ਸਾਰੇ ਕੰਮ ਕੀਤੇ, ਨਾਲੇ ਅਸੀਂ ਇੰਜੋਏ ਕੀਤਾ। ਅੱਜ ਅਸੀਂ ਵੀਡੀਓ ਨਹੀਂ ਬਣਾਈਆਂ, ਵਲੌਗ ਹੀ ਬਣਾਇਆ। ਤੇ ਇਹਦੇ ਨਾਲ ਹੀ ਸਾਡਾ ਦਿਨ ਹੋਇਆ ਜੀ ਖਤਮ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਕੌਰ ਤੇ ਇਹ ਸੀ ਸਾਡਾ ਸਾਰੇ ਦਿਨ ਦਾ ਵਲੌਗ, ਸਾਡੀ ਰੂਟੀਨ, ਕਿਉਂਕਿ ਅੱਜ ਸਾਨੂੰ ਛੁੱਟੀ ਸੀਗੀ। ਇਹ ਵੈਸੇ ਛੁੱਟੀ ਵਾਲੇ ਦਿਨ ਦੀ ਰੂਟੀਨ ਆ, ਅਦਰਵਾਈਜ਼ ਥੋੜੀ ਜੀ ਅਲੱਗ ਹੁੰਦੀ ਆ। ਤੇ ਅਸੀਂ ਫਿਰ ਅੱਜ ਨਿੱਕੀ ਜੀ ਕੋਸ਼ਿਸ਼ ਕੀਤੀ ਵਲੌਗ ਬਣਾਉਣ ਦੀ। ਉਮੀਦ ਆ ਤੁਹਾਨੂੰ ਜ਼ਰੂਰ ਪਸੰਦ ਆਊਗੀ। ਉਸ ਦਿਨ ਵੀ ਤੁਸੀਂ ਬਹੁਤ ਪਿਆਰ ਦਿੱਤਾ ਸਾਡੇ ਵਲੌਗ ਨੂੰ ਤੇ ਉਮੀਦ ਆ ਤੁਹਾਨੂੰ ਇਹ ਵੀ ਵਧੀਆ ਲੱਗੂਗਾ। ਸੋ thank you ਜੀ, ਧੰਨਵਾਦ। ਐਵੇਂ ਸਾਡੀਆਂ ਵੀਡੀਓਜ਼ ਨੂੰ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੋ। ਮੈਂ ਸਰਬਜੀਤ ਕੌਰ, ਦਿਓ ਜੀ ਇਜਾਜ਼ਤ। Bye bye, take care, good night.